ਦੋਸਤੋ, ਮੈਂ ਹਾਂ dev INDER singh ਤੇ ਆਪਾਂ ਹਰ ਰੋਜ਼ ਤੁਹਾਡੇ ਨਾਲ ਜੁੜੀਦਾ ਪੰਜਾਬ ਦੇ ਨਾਲ ਸੰਬੰਧਿਤ, ਦੁਨੀਆ ਦੇ ਨਾਲ ਸੰਬੰਧਿਤ ਬਹੁਤ ਸਾਰੇ ਮਸਲਿਆਂ ਨੂੰ ਲੈ ਕੇ। ਤੇ ਅੱਜ ਜਿਹੜੀ ਆਪਾਂ ਗੱਲ ਕਰਨੀ ਆ ਅਤ ਅਹਿਮ ਹੈ, ਉਹ ਬਹੁਤ ਜ਼ਿਆਦਾ ਅਹਿਮ ਹੈ। ਮੈਂ ਕਦੇ ਜ਼ਿਆਦਾ ਨਹੀਂ ਕਹਿੰਦਾ ਹੁੰਦਾ ਕਿ ਵੀਡੀਓ ਨੂੰ ਸ਼ੇਅਰ ਕਰਿਓ ਜਾਂ ਨਾ ਕਰਿਓ, ਪਰ ਅੱਜ ਮੈਂ ਜ਼ਰੂਰ ਕਹੂੰਗਾ ਕਿ ਜੇਕਰ ਤੁਹਾਨੂੰ ਲੱਗਦਾ ਕਿ ਇੱਕ ਪੰਜਾਬੀ ਹੋਣ ਦੀ ਜ਼ਿੰਮੇਵਾਰੀ ਤੁਹਾਨੂੰ ਨਿਭਾਉਣੀ ਚਾਹੀਦੀ ਹੈ ਤੇ ਡੈਫੀਨਿਟਲੀ ਜਿਹੜੀ ਅੱਜ ਦੀ ਗੱਲਬਾਤ ਆ ਇਹ ਦੂਰ ਤੱਕ ਜਾਣੀ ਚਾਹੀਦੀ ਆ, ਖਾਸ ਕਰਕੇ ਸਰਕਾਰ ਦੇ ਕੰਨਾਂ ਤੱਕ ਪਹੁੰਚਣੀ ਚਾਹੀਦੀ ਆ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਅਸੀਂ ਲਗਾਤਾਰ ਇਹ ਗੱਲਾਂ ਕਰਦੇ ਹਾਂ ਤੇ ਇਹਦੇ ਵਿੱਚ ਇੱਕ ਤਾਂ ਸਮੱਸਿਆ ਇਹ ਹੈ ਕਿ ਪਾਣੀ ਸਾਡਾ ਹੇਠਾਂ ਨੂੰ ਜਾ ਰਿਹਾ, ਪਾਣੀ ਸਾਡਾ ਜਿਹੜਾ ਰਾਈਪੇਰੀਅਨ ਸਿਧਾਂਤ ਦੇ ਅਨੁਸਾਰ ਪੰਜਾਬ ਨੂੰ ਪਾਣੀ ਮਿਲ ਵੀ ਨਹੀਂ ਰਿਹਾ, ਹਰਿਆਣਾ ਵੀ ਜਾ ਰਿਹਾ, ਰਾਜਸਥਾਨ, ਉਹ ਤਾਂ ਇੱਕ ਹੈ ਹੀ ਹੈ ਸਿਚੁਏਸ਼ਨ ਜਿਹੜੀ ਇੱਕ ਨਾਲ ਦੀ ਨਾਲ ਜਿਹੜਾ ਪਾਣੀ ਦਾ ਲੈਵਲ ਹੇਠਾਂ ਨੂੰ ਜਾ ਰਿਹਾ। ਪਰ ਇੱਕ ਹੋਰ ਬਹੁਤ ਵੱਡੀ ਪ੍ਰੋਬਲਮ ਹੈ ਤੇ ਉਹਦੇ ਕਰਕੇ ਸਟ੍ਰੇਟ ਵੇ ਇੱਕ ਤਾਂ ਚਲੋ ਦੋ ਤਿੰਨ ਪੰਜਾਂ ਸਾਲਾਂ ਨੂੰ ਜਿਹੜੀ ਪ੍ਰੋਬਲਮ ਆਲਰੇਡੀ ਵੈਸੇ ਸ਼ੁਰੂ ਹੋ ਵੀ ਚੁੱਕੀ ਹੈ, ਹੋਰ ਹੋ ਜਾਣੀ ਹੈ ਜਿਹੜਾ ਡੂੰਘੇ ਹੋ ਰਹੇ ਨੇ ਪਾਣੀ, ਪਰ ਇੱਕ ਜਿਹੜੀ ਆਲਰੇਡੀ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਜਿਹੜੀ ਸਿਚੁਏਸ਼ਨ ਦੇ ਕਰਕੇ, ਜਿਹੜੀ ਮੁਸੀਬਤ ਦੇ ਕਰਕੇ, ਮੁਸ਼ਕਲ ਦੇ ਕਰਕੇ ਪੰਜਾਬ ਦੇ ਲੋਕਾਂ ਨੂੰ ਆਲਰੇਡੀ ਬਹੁਤ ਸਾਰੀਆਂ ਜਿਹੜੀਆਂ ਮੁਸੀਬਤਾਂ, ਮੁਸ਼ਕਲਾਂ ਦਾ ਕੈਂਸਰ ਟ੍ਰੇਨ ਵਰਗੀਆਂ ਚੀਜ਼ਾਂ ਚੱਲਣ ਲੱਗ ਪਈਆਂ ਪੰਜਾਬ ਦੇ ਵਿੱਚ, ਉਹਦਾ ਸਾਹਮਣਾ ਉਹ ਹੈ ਪੰਜਾਬ ਦਾ ਜਿਹੜਾ ਪਾਣੀ ਗੰਧਲਾ ਹੋ ਚੁੱਕਾ, ਖਾਸ ਕਰਕੇ ਜਿਹੜਾ ਕਾਲਾ ਪਾਣੀ ਹੋ ਗਿਆ ਲੁਧਿਆਣੇ ਦੇ ਵਿੱਚ, ਕਾਲਾ ਪਾਣੀ ਦਾ ਮੋਰਚਾ ਤੱਕ ਲੱਗ ਗਿਆ ਪੰਜਾਬ ਦੇ ਵਿੱਚ। ਕਦੇ ਕਾਲੀ ਪਾਣੀ ਪੰਜਾਬ ਦੇ ਜਿਹੜੇ ਆ ਨੌਜਵਾਨ ਆ ਉਹ ਸਜ਼ਾਵਾਂ ਕੱਟਣ ਜਾਂਦੇ ਹੁੰਦੇ ਸੀ ਗੋਰਿਆਂ ਦੇ ਟਾਈਮ ਜਦੋਂ ਆਜ਼ਾਦੀ ਦੀ ਲੜਾਈ ਲੜਦੇ ਸੀ, ਤੇ ਹੁਣ ਪੰਜਾਬ ਦੇ ਅੰਦਰ ਕਾਲੇ ਪਾਣੀ ਦਾ ਮੋਰਚਾ ਲਾਉਣਾ ਪੈ ਰਿਹਾ ਲੋਕਾਂ ਨੂੰ ਕਿ ਪਾਣੀ ਸਾਡਾ ਗੰਧਲਾ ਇੰਨਾ ਹੋ ਗਿਆ। ਸੋ ਇਹਨੂੰ ਲੈ ਕੇ ਜੇਕਰ ਮੈਂ ਪਹਿਲਾਂ ਬੇਸਿਕ ਜੀ ਤੁਹਾਡੇ ਨਾਲ ਇੱਕ ਬਹੁਤ ਇੰਪੋਰਟੈਂਟ ਮੈਂ ਵੀਡੀਓ ਸਾਂਝੀ ਕਰਨੀ ਆ, ਜ਼ਰੂਰ ਜਿਹੜਾ ਇਸ ਗੱਲਬਾਤ ਨੂੰ ਅਖੀਰ ਤੱਕ ਦੇਖਿਓ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੀ ਕਹਿੰਦੇ ਰਹੇ ਨੇ ਖੁਦ ਇਸ ਮੋਰਚੇ ਦੇ ਬਾਰੇ, ਖੁਦ ਇਸ ਜਿਹੜਾ ਗੰਧਲੇ ਪਾਣੀ ਦੇ ਕਰਕੇ ਕੀ ਨੁਕਸਾਨ ਹੋ ਰਿਹਾ, ਉਹ ਕੀ ਕਹਿੰਦੇ ਰਹੇ ਨੇ, ਮੈਂ ਉਹ ਤੁਹਾਡੇ ਨਾਲ ਵੀਡੀਓ ਸਾਂਝੀ ਕਰਦਾ। ਪਰ ਉਸ ਤੋਂ ਪਹਿਲਾਂ ਮੈਂ ਕੁਝ ਕੁ ਜਿਹੜੀਆਂ ਜਾਣਕਾਰੀਆਂ ਜੇਕਰ ਮੈਂ ਸਾਂਝੀਆਂ ਕਰ ਦੇਵਾਂ ਕਿ ਕੀ ਸਿਚੁਏਸ਼ਨ ਕੀ ਆ। ਬੀਤੇ ਰੋਜ਼ ਇੱਕ ਪ੍ਰੈਸ ਕਾਨਫਰੰਸ ਹੁੰਦੀ ਆ ਲੁਧਿਆਣੇ ਦੇ ਜਿਹੜੇ ਵਪਾਰੀ ਵਰਗ ਦੀ, ਇਹ ਡਾਈਂਗ ਇੰਡਸਟਰੀ ਦੇ ਨਾਲ ਸੰਬੰਧਿਤ ਲੋਕਾਂ ਦੀ। ਬੜਾ ਉਹਨਾਂ ਨੇ ਪਹਿਲਾਂ ਤਾਂ ਥੜੀਆਂ ਲਾਈਆਂ, ਉਹ ਜਿਹੜਾ ਮੁਹੱਲੇ ਦੇ ਬਦਮਾਸ਼ ਲਾਉਂਦੇ ਹੁੰਦੇ ਆ ਕਿ ਆਇਓ ਸਹੀ ਅਸੀਂ ਇੱਥੇ ਬੰਦੇ ਇਕੱਠੇ ਕਰ ਲੈਣੇ। ਉਹ amitoj maan ਨੇ ਬਾਅਦ ਚ ਕਿਹਾ ਵੀ ਕਿ ਭਾਈ ਅਸੀਂ ਕੋਈ ਕਬਜ਼ਾ ਲੈਣ ਥੋੜ੍ਹੋਂ ਆਏ ਆ ਜਿਹੜੇ ਤੁਸੀਂ ਬੰਦੇ ਇਕੱਠੇ ਕਰ ਲੈਣੇ ਆ। ਬਟ ਖੈਰ ਉਹਨਾਂ ਨੇ ਪਹਿਲਾਂ ਤੜੀਆਂ ਤੁੜੀਆਂ ਲਾਈਆਂ ਕਾਫੀ ਤੇ ਬਾਅਦ ਵਿੱਚ ਉਹਨਾਂ ਦੇ ਇੱਕ ਚਲੋ ਚੰਗੇ ਸੇਨ ਵਿਅਕਤੀ ਸੀਗੇ ਜਿਨ੍ਹਾਂ ਨੇ ਗੱਲਬਾਤ ਕੀਤੀ, ਉਹਨਾਂ ਨੇ ਦੋ ਚਾਰ ਉਹਦੇ ਵਿੱਚ ਮਸਲੇ ਵੀ ਉਠਾਏ। ਹੁਣ ਜਿਹੜੇ ਉਹਨਾਂ ਨੇ ਵੀ ਮਸਲੇ ਉਠਾਏ, ਬਾਅਦ ਚੋਂ ਨਹੀਂ amitoj maan ਉਹਨਾਂ ਨੇ ਜਵਾਬ ਦੇ ਦਿੱਤਾ। ਇਹ ਗੱਲ ਪਿਛਲੇ ਤਿੰਨ ਚਾਰ ਪੰਜ ਕੁ ਮਹੀਨਿਆਂ ਤੋਂ ਜ਼ਿਆਦਾ ਹਾਈਲਾਈਟ ਹੈ, ਪਰ ਲੰਬੇ ਸਮੇਂ ਤੋਂ ਪ੍ਰੋਬਲਮ ਜਿਹੜੀ ਆ ਸਾਹਮਣੇ ਆ ਰਹੀ ਹੈ ਤੇ ਲੰਬੇ ਸਮੇਂ ਤੋਂ ਐਕਟਿਵਿਸਟ ਜਿਹੜੀ ਇਹਦੀ ਲੜਾਈ ਵੀ ਲੜ ਰਹੇ ਨੇ। ਐਕਟਿਵਿਸਟ ਸੰਧਵਾਂ ਸਾਹਿਬ ਵਰਗੇ ਜਿਹੜੇ ਜਾ ਕੇ ਉੱਥੇ ਸਾਡੀ ਸਰਕਾਰ ਦੇ ਵਿੱਚ ਲੋਕ ਨੇ ਫੋਟੋਆਂ ਪਾਉਂਦੇ ਰਹੇ ਨੇ ਉਸ ਕਾਲੇ ਪਾਣੀ ਦੇ ਨਜ਼ਦੀਕ ਜਾ ਕੇ। ਸੋ ਇਹ ਡਾਈਂਗ ਜ਼ਿਆਦਾ ਜਿਹੜਾ ਮਾਮਲਾ ਮਸ਼ਹੂਰ ਹੋਇਆ ਜਦੋਂ ਇਹਨਾਂ ਨੇ amitoj maan, lakha sidhana ਤੇ ਹੋਰ ਜਿਹੜਾ ਟੀਮ ਇਹਨਾਂ ਦੀ ਦੇ ਮੈਂਬਰ ਨੇ, ਉਹਨਾਂ ਨੇ kale pani da morcha ਜਿਹੜੀ ਟੀਮ ਆ ਇਹਨਾਂ ਨੇ ਨਾ ਇਹਨਾਂ ਨੇ ਕਿਹਾ ਕਿ ਅਸੀਂ ਬੰਨ ਮਾਰਾਂਗੇ ਜਿਹੜੇ ਜਿੱਥੋਂ ਇਹ ਪਾਣੀ ਇਹ ਇਹ ਬੁੱਢੇ ਨਾਲੇ ਦੇ ਵਿੱਚ ਪੈਂਦਾ ਤੇ ਉਹ ਬੁੱਢਾ ਨਾਲਾ ਬਾਅਦ ਵਿੱਚ ਜਾ ਕੇ ਨਾ ਇਹ ਉਹ ਇਹਦੇ 'ਚ ਪੈਂਦਾ ਆਪਣੇ ਸਤਲੁਜ ਦਰਿਆ ਦੇ ਵਿੱਚ। ਤੇ ਜਿਵੇਂ ਬੜਾ ਸਹੀ ਕਿਹਾ ਇੱਕ ਵੀਰ ਨੇ, ਉਹਨਾਂ ਨੇ ਕਿਹਾ ਕਿ ਕਿਸੇ ਟਾਈਮ ਸਤਲੁਜ ਦੇ ਪਾਣੀ ਦੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ ਤੇ ਅੱਜ ਉਸੇ ਹੀ ਸਤਲੁਜ ਦਾ ਪਾਣੀ ਪੀ ਕੇ ਸਾਡੇ ਬੱਚੇ ਮੰਦਬੁੱਧੀ ਪੈਦਾ ਹੋ ਰਹੇ ਨੇ। ਸੋ ਇਹ ਮੋਰਚਾ ਤਾਂ ਚੱਲ ਰਿਹਾ ਹੁਣ ਲੰਬੇ ਟਾਈਮ ਦਾ। ਸੋ ਇਹ amitoj maan, ਬਾਈ lakha sidhana ਤੇ ਹੋਰ ਟੀਮ ਨੇ ਪਹਿਲਾਂ ਕਿਹਾ ਕਿ ਅਸੀਂ ਇਹਨਾਂ ਨੂੰ ਬੰਨ ਮਾਰਾਂਗੇ, ਇਹ ਜਿੱਥੋਂ ਪਾਣੀ ਜਾ ਰਿਹਾ, ਜੇਕਰ ਇਹ ਆਪ ਨਹੀਂ ਰੋਕਦੇ। ਫਿਰ ਉਹਨਾਂ ਨੇ ਉਹਦੀ ਤਰੀਕ ਅੱਗੇ ਪਾਤੀ ਵੀ ਚਲੋ ਇਹ ਖੁਦ ਹੀ ਮੰਨ ਜਾਣ, ਕਿਉਂਕਿ ਜਿਹੜਾ ਕਾਨੂੰਨ ਦੇ ਅਨੁਸਾਰ ਵੀ ਇਹਨਾਂ ਨੂੰ ਰੋਕਣਾ ਪੈਣਾ। ਆਲਰੇਡੀ ਜਿਹੜਾ ਕੇਂਦਰੀ ਆਪਣਾ ਇੰਡੀਆ ਦਾ ਪ੍ਰਦੂਸ਼ਣ ਬੋਰਡ ਆ ਨਾ, ਉਹ ਵੀ ਇਹ ਗੱਲ ਕਹਿ ਚੁੱਕਾ। ਉਹਦੀ ਲਾਸਟ ਜਿਹੜੀ ਅਗਸਤ ਮਹੀਨੇ ਦੀ ਉਹਨਾਂ ਨੇ ਡੇਟ ਦਿੱਤੀ ਸੀਗੀ ਕਿ ਅਗਸਤ ਮਹੀਨੇ ਦੇ ਵਿੱਚ ਛੱਬੀ ਅਗਸਤ ਜਿਹੜਾ ਲਾਸਟ ਸੀਗਾ ਵੀ ਤੁਸੀਂ ਇਹਨੂੰ ਬੰਦ ਕਰ ਦਿਓ। ਪੰਜਾਬ ਦਾ ਜਿਹੜਾ ਪ੍ਰਦੂਸ਼ਣ ਬੋਰਡ ਆ ਉਹ ਵੀ ਕਹਿ ਚੁੱਕਾ ਕਿ ਇਹ ਬੰਦ ਕਰਨੇ ਪੈਣੇ, ਤੁਸੀਂ ਬਿਲਕੁਲ ਇਹ ਪਾਣੀ ਜਿਹੜਾ ਉਹਦੇ ਵਿੱਚ ਨਹੀਂ ਪਾ ਸਕਦੇ। ਉਹਦੇ ਖਿਲਾਫ ਇਹਨਾਂ ਨੇ ਅਪੀਲਾਂ ਵਗੈਰਾ ਕੀਤੀਆਂ ਹੋਈਆਂ। ਸੋ ਇਹ ਜਿਹੜੇ ਹੈਗੇ ਨੇ ਆਪਣੇ ਜਿਹੜੇ ਡਾਈਂਗ ਇੰਡਸਟਰੀ ਵਾਲੇ, ਇਹ ਨਾ ਇਹਨਾਂ ਨੇ ਕੱਲ੍ਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਪਹਿਲਾਂ ਤਾਂ ਜਿਵੇਂ ਮੈਂ ਕਿਹਾ ਕਿ ਕਾਫੀ ਉੱਥੇ ਤੜੀਆਂ ਤੁੜੀਆਂ ਵੀ ਲਾਈਆਂ ਇਹਨਾਂ ਨੇ। ਬਾਅਦ ਵਿੱਚ ਇਹਨਾਂ ਨੇ ਜੀ ਆ ਕੇ ਗੱਲ ਕੀਤੀ ਕਿ ਸਰਕਾਰ ਸਾਡਾ ਇਹ ਇਸ ਸਿਸਟਮ ਨੂੰ ਚੈੱਕ ਕਰਦੀ ਹੈ ਜੀ, ਮਹੀਨੇ 'ਚ ਦੋ ਵਾਰ ਤਿੰਨ ਵਾਰ ਸੈਂਪਲ ਭਰੇ ਜਾਂਦੇ ਆ। ਤੇ ਡਾਈਂਗ ਇੰਡਸਟਰੀ ਇਹਨਾਂ ਨੇ ਕਿਹਾ ਕਿ ਅਸੀਂ ਤਾਂ ਵਧੀਆ ਕੰਮ ਕਰਦੇ ਹਾਂ, ਅਸੀਂ ਤਾਂ ਪਾਣੀ ਸਾਫ਼ ਕਰਕੇ ਇਹਦੇ ਵਿੱਚ ਸੁੱਟਦੇ ਹਾਂ। amitoj maan ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਦੋਂ ਇਹਨਾਂ ਨੂੰ ਇਜਾਜ਼ਤ ਮਿਲੀ ਸੀ ਨਾ, ਉਦੋਂ ਹੀ ਇਹ ਗੱਲ ਕਹਿਤੀ ਸੀ ਕਿ ਤੁਸੀਂ ਟਰੀਟਡ ਵਾਟਰ ਵੀ ਨਹੀਂ ਸੁੱਟ ਸਕਦੇ। ਜਿਹੜਾ ਇਹ ਇਹ ਗੱਲ ਵਰਲਡ ਲੈਵਲ ਤੇ ਸਾਬਤ ਹੋ ਚੁੱਕੀ ਆ ਕਿ ਡਾਈਂਗ ਇੰਡਸਟਰੀ ਦਾ ਪਾਣੀ ਜਿਹੜਾ ਟਰੀਟ ਕੀਤਾ ਹੀ ਨਹੀਂ ਜਾ ਸਕਦਾ, ਉਹਦੇ ਜਿਹੜੇ ਕੈਮੀਕਲ ਆ ਉਹ ਇੰਨੇ ਜ਼ਿਆਦਾ ਗੰਦੇ ਆ, ਉਹ ਪਾਣੀ ਟਰੀਟ ਹੋ ਹੀ ਨਹੀਂ ਸਕਦਾ। ਸੋ ਇਹਨਾਂ ਨੂੰ ਆਲਰੇਡੀ ਇਹ ਗੱਲ ਕਿਹਾ ਕਹੀ ਜਾ ਚੁੱਕੀ ਆ ਕਿ ਤੁਸੀਂ ਨਹੀਂ ਇਹ ਸਿੱਟ ਸਕਦੇ, ਟਰੀਟਡ ਵਾਟਰ ਵੀ ਨਹੀਂ ਸਿੱਟ ਸਕਦੇ। ਫਿਰ ਇਹਨਾਂ ਨੇ ਕਿਹਾ ਕਿ ਵਪਾਰੀ ਲੜਨਾ ਨਹੀਂ ਚਾਹੁੰਦਾ ਤੇ ਅਸੀਂ ਗੱਲ ਕਰਨ ਨੂੰ ਤਿਆਰ ਹਾਂ ਤੇ ਡੀਸੀ ਸਾਹਿਬ ਸਾਨੂੰ ਸੱਦ ਲੈਣ, ਉੱਥੇ ਜਿਹੜਾ ਗੱਲ ਕਰ ਲੈਂਦੇ ਹਾਂ, ਤਸੱਲੀ ਕਰਵਾ ਕੇ ਹਟਾਂਗੇ। ਜੇਕਰ ਨਾ ਤਸੱਲੀ ਹੋਈ ਤਾਂ ਤੁਸੀਂ ਸਾਡੇ ਨਾਲ ਚੱਲ ਪਿਓ, ਉੱਥੇ ਸਾਨੂੰ ਦਿਖਾਲ ਦਿਓ, ਅਸੀਂ ਤੁਹਾਨੂੰ ਦੱਸਾਂਗੇ ਕਿ ਪਾਣੀ ਬੁੱਢੇ ਨਾਲੇ 'ਚ ਪਾਉਂਦਾ ਕੌਣ ਆ। ਉਹ ਇੱਕ ਹੋਰ ਵਿੱਚ ਇਹ ਕਿਹਾ ਜਾ ਰਿਹਾ ਕਿ ਡੇਅਰੀ ਇੰਡਸਟਰੀ ਆ ਉਹ ਸ਼ਾਇਦ ਗੋਬਰ ਵਾਲਾ ਪਾਣੀ ਮਿਕਸ ਕਰਦੀ ਆ ਤੇ ਉਹ ਇਹ ਮਿਕਸ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਉਹਨਾਂ ਦੀ ਗਲਤੀ ਇਹਨਾਂ ਦੀ ਗਲਤੀ ਆ, ਬਟ ਡੈਫੀਨਿਟਲੀ ਜ਼ਿਆਦਾ ਜਿਹੜਾ ਇਹਨਾਂ ਦਾ ਡਾਈਂਗ ਇੰਡਸਟਰੀ ਦਾ ਜ਼ਿਆਦਾ ਵੱਡਾ ਇਹਦੇ ਵਿੱਚ ਹੱਥ ਆ। ਤੇ ਇਹਨਾਂ ਨੇ ਕਿਹਾ ਜੀ ਕਿ ਟੈਕਸਟਾਈਲ ਦੀ ਮਾਂ ਆ ਡਾਈਂਗ ਇੰਡਸਟਰੀ, ਜੇ ਬੰਦ ਹੋ ਗਈ ਤਾਂ ਸਾਰੀ ਜਿਹੜੀ ਟੈਕਸਟਾਈਲ ਇੰਡਸਟਰੀ ਆ ਜਿਹੜੀ ਕਿ ਲੁਧਿਆਣੇ ਦੇ ਵਿੱਚ ਜਿਹਦੀ ਹੱਬ ਆ ਵੀ ਉਹ ਖਤਮ ਹੋ ਜਾਣੀ ਆ। ਸੋ ਠੀਕ ਹੈ, ਇਹਨਾਂ ਨੇ ਕਿਹਾ ਕਿ ਇਹ ਵੀ ਪਹਿਲਾਂ ਉਹਨਾਂ ਨੇ ਕਿਹਾ ਜੀ ਅਸੀਂ ਇੰਨਾ ਟੈਕਸ ਭਰਦੇ ਹਾਂ ਤੇ ਇਸ ਤਰੀਕੇ ਦੀਆਂ ਵੀ ਗੱਲਾਂ ਕੀਤੀਆਂ। ਹੁਣ ਦੇਖੋ, ਜੇ ਤਾਂ ਇਕੱਲਾ amitoj maan ਕਹਿੰਦਾ ਹੁੰਦਾ ਜਾਂ ਕਹਿੰਦਾ ਹੁੰਦਾ lakha sidhana ਜਾਂ ਬਾਕੀ ਐਕਟਿਵਿਸਟ, ਫਿਰ ਤਾਂ ਆਪਾਂ ਕਹਿ ਦਿੰਦੇ ਕਿ ਚਲੋ ਠੀਕ ਹੈ ਜੀ ਇਹ ਕੋਈ ਆਪਣੀ ਰਾਜਨੀਤੀ ਕਰਦੇ ਹੋਣਗੇ, ਜਾਂ ਚਲੋ ਇਹ ਦੋ ਚਾਰ, ਚਲੋ ਰਾਜਨੀਤੀ ਨਾ ਛੱਡੋ ਜੀ, ਇਲਾਕੇ ਦੇ ਲੋਕ ਆ ਉਹਨਾਂ ਦੀ ਇਹਨਾਂ ਨੇ ਮਸਲਾ ਉਠਾ ਲਿਆ, ਚਲੋ ਐਡਾ ਵੱਡਾ ਮੁੱਦਾ ਨਹੀਂ ਹੋਣਾ, ਇਹ ਐਕਟਿਵਿਸਟ ਲੋਕ ਕਹਿੰਦੇ ਨੇ। ਹੁਣ ਇਹ ਗੱਲ ਤਾਂ ਸਰਕਾਰ ਵੀ ਕਹਿ ਰਹੀ ਆ, ਕੇਂਦਰੀ ਪ੍ਰਦੂਸ਼ਣ ਬੋਰਡ ਕਹਿ ਰਿਹਾ ਕਿ ਇਹਨਾਂ ਨੂੰ ਬੰਦ ਕਰਾਓ ਭਾਈ, ਇਹਨਾਂ ਨੂੰ ਹਰ ਹਾਲ ਦੇ ਵਿੱਚ। ਪੰਜਾਬ ਦਾ ਪ੍ਰਦੂਸ਼ਣ ਬੋਰਡ ਕਹਿ ਰਿਹਾ ਕਿ ਇਹ ਬੰਦ ਹੋਣੇ ਚਾਹੀਦੇ ਆ, ਨਹੀਂ ਚੱਲਣ ਦੇਣੇ ਅਸੀਂ ਇਹ। ਤੇ that means ਕਿ ਇਹ ਕੰਮ ਤਾਂ ਐਕਚੁਅਲੀ ਗਵਰਨਮੈਂਟ ਨੂੰ ਕਰਨਾ ਚਾਹੀਦਾ। ਇਹ ਗੱਲ ਅਮਿਤੋਜ ਮਾਨ ਉਹਨਾਂ ਨੇ ਪਹਿਲਾਂ ਕਹੀ ਵੀ ਸੀ ਕਿ ਜਿਹੜਾ ਕੰਮ ਸਰਕਾਰ ਦਾ ਸੀ ਤਾਂ ਐਕਚੁਅਲੀ ਉਹ ਕੰਮ ਕਰਨ ਚੱਲੇ ਆ। ਪਹਿਲਾਂ ਇਹਨਾਂ ਨੇ ਥਾਣੇ ਦੇ ਵਿੱਚ ਰਿਪੋਰਟ ਵੀ ਲਿਖਾਈ ਹੈ ਇਸ ਚੀਜ਼ ਦੀ ਕਿ ਜਿਹੜਾ ਆਲਰੇਡੀ ਸੰਵਿਧਾਨਕ ਆਰਡਰ ਹੋ ਚੁੱਕਾ ਉਹਦੇ ਤੇ ਜਿਹੜੀ ਆ punjab sarkar ਕੰਮ ਨਹੀਂ ਕਰ ਰਹੀ, ਇਹਦੇ ਖਿਲਾਫ ਇਹ ਆਲਰੇਡੀ ਇਹਨਾਂ ਨੇ ਜਿਹੜਾ ਥਾਣੇ 'ਚ ਕੇਸ ਵੀ ਕੀਤਾ ਹੋਇਆ ਆ ਬਾਈ ਅਮਿਤੋਜ ਮਾਨ ਉਹਨਾਂ ਨੇ, ਜਾਂ ਐਫ ਆਈ ਆਰ ਜੋ ਵੀ ਇਹਨਾਂ ਨੇ ਉੱਥੇ ਕੀਤੀ ਹੋਈ ਆ। ਸੋ ਇਹ ਬਾਅਦ ਵਿੱਚ ਬਾਈ ਅਮਿਤੋਜ ਮਾਨ ਹੁਣਾਂ ਨੇ ਵੀ ਜਿਹੜੀ ਆ ਪ੍ਰੈਸ ਕਾਨਫਰੰਸ ਵੀਡੀਓ ਉਹਨਾਂ ਨੇ ਜਾਰੀ ਕੀਤੀ। ਬਾਕੀ ਬਾਈ ਲੱਖੇ ਹੁਣੀ ਸੀਗੇ। ਇੱਕ ਤਾਂ ਉਹਨਾਂ ਨੇ ਕਿਹਾ ਕਿ ਆਪਾਂ ਇਹਨਾਂ ਦੀਆਂ ਗੱਲਾਂ ਦਾ ਜਵਾਬ ਨਹੀਂ ਦੇਣਾ। ਉਹ ਇੱਕ ਪਹਿਲਾਂ ਡੇਟ ਰੱਖ ਕੇ ਉਹਨਾਂ ਨੇ ਉਹ ਛੱਡਤੀ ਸੀ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਨਹੀਂ ਉਦੋਂ ਗਏ ਕਿਉਂਕਿ ਵੀ ਅਸੀਂ ਕਿਹਾ ਇਹਨਾਂ ਨੂੰ ਹੋਰ ਮੌਕਾ ਦੇ ਲਈਏ, ਫਿਰ ਕਹਿਣਗੇ ਅਸੀਂ ਤਾਂ ਆਪ ਹੀ ਬੰਦ ਕਰ ਦੇਣਾ ਸੀ ਜੀ। ਤੇ ਹੁਣ ਬਹੁਤ ਲੰਬਾ ਸਮਾਂ ਹੋ ਗਿਆ, ਤਿੰਨ ਦਸੰਬਰ ਜਿਹੜਾ ਉਹਨਾਂ ਨੇ ਡੇਟ ਦਿੱਤੀ ਹੋਈ ਆ, ਮੰਗਲਵਾਰ ਦਾ ਦਿਨ ਬਣਦਾ ਕਿ ਤਿੰਨ ਦਸੰਬਰ ਨੂੰ ਅਸੀਂ ਆਪ ਜਾ ਕੇ ਜਿਹੜਾ ਇਹ ਟਰੀਟਮੈਂਟ ਵਾਟਰ ਦਾ ਜਿੱਥੋਂ ਵੀ ਇਹ ਪਾਣੀ ਨਿਕਲਦਾ ਵੀ ਅਸੀਂ ਉੱਥੇ ਬੰਨ ਮਾਰ ਦੇਣਾ, ਅਸੀਂ ਨਹੀਂ ਪਾਣੀ ਇਹ ਜਿਹੜਾ ਬੁੱਢੇ ਨਾਲੇ 'ਚ ਪੈਣ ਦੇਣਾ। ਜਿਵੇਂ ਤੁਹਾਨੂੰ ਦੱਸਿਆ ਕਿ ਇਹ ਬੁੱਢਾ ਨਾਲਾ ਜਾ ਕੇ ਸਤਲੁਜ ਦੇ ਵਿੱਚ ਜਾਂਦਾ ਤੇ ਉਹ ਫਿਰ ਓਬਵੀਅਸਲੀ ਸਾਰੇ ਪਾਸੇ ਜਿਹੜਾ ਇਹ ਬਿਮਾਰੀਆਂ ਵੰਡਦਾ ਜਾਂਦਾ, ਸਾਰੇ ਪਾਸੇ ਪਾਣੀ ਇਹ ਜਿਹੜਾ ਉਹ ਪਾਣੀ ਦੇ ਲਾਗੇ ਨਹੀਂ ਤੁਸੀਂ ਖੜ੍ਹ ਸਕਦੇ। ਬਹੁਤ ਸਾਰੀਆਂ ਮੀਡੀਆ ਰਿਪੋਰਟਾਂ ਤੁਸੀਂ ਸ਼ਾਇਦ ਵੇਖੀਆਂ ਹੋਣੀਆਂ, ਮੈਂ ਵੀ ਤੁਹਾਡੇ ਨਾਲ ਆ ਫੋਟੋਜ਼ ਵਗੈਰਾ ਸਾਂਝੀਆਂ ਕਰ ਰਿਹਾ ਵੀਡੀਓ ਦੇ ਵਿੱਚ। ਪਾਣੀ ਦੇ ਲਾਗੇ ਤੁਹਾਡਾ ਤੁਸੀਂ ਸਾਹ ਨਹੀਂ ਲੈ ਸਕਦੇ। ਤੇ ਉਹ ਇਹਨਾਂ ਨੇ ਕਿਹਾ ਵੀ ਸੀ ਵੀ ਜਿਹੜੇ ਇਹ ਫੈਕਟਰੀਆਂ ਦੇ ਮਾਲਕ ਹੈ ਨਾ, ਜਿਹੜੇ ਬਹੁਤ ਗੱਲਾਂ ਕਰਦੇ ਸੀ ਟਰੀਟਮੈਂਟ ਕਰ ਲਿਆ ਤੇ ਫਲਾਨਾ ਤੇ ਧਮਕਾਨਾ, ਵੀ ਉਹਨਾਂ ਨੂੰ ਕਹੋ ਕੁਛ ਨਹੀਂ ਕਰਨਾ ਤੁਸੀਂ, ਮੰਜਾ ਤੁਹਾਡਾ ਇਹਦੇ ਪਾਣੀ ਦੇ ਲਾਗੇ ਡਾਹ ਦੇਣਾ, ਤਕਾਲਾਂ ਨੂੰ ਛੱਡ ਜਾਂਗੇ, ਸਵੇਰ ਨੂੰ ਆ ਕੇ ਲੈ ਜਾਂਗੇ, ਤਾਂ ਤੁਸੀਂ ਦੱਸ ਦਿਓ ਕਿ ਇਹ ਪਾਣੀ ਕਿੰਨਾ ਕੁ ਟਰੀਟਡ ਹੈ ਜਾਂ ਕਿੰਨਾ ਕੁ ਪਾਣੀ ਇਹ ਇਹ ਜਿਹੜਾ ਸਾਫ਼ ਪਾਣੀ ਦੇ ਵਿੱਚ ਮਿਲਣਾ ਚਾਹੀਦਾ। ਇੱਕ ਹੋਰ ਆਪਣੇ ਬਾਈ ਜੀ ਆ, ਉਹ ਵੀ ਇਹਨਾਂ ਦੇ ਨਾਲ ਨੇ, ਐਕਟਿਵਿਸਟ ਨੇ, ਉਹਨਾਂ ਨੇ ਵੀ ਇਹ ਗੱਲ ਦੀ ਜਿਹੜੀ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਉਹ ਦੋ ਹਜ਼ਾਰ ਛੇ ਤੋਂ ਇਹਦੇ ਵਿੱਚ ਜਿਹੜਾ ਕੰਮ ਕਰ ਰਹੇ ਨੇ। ਉਹਨਾਂ ਨੇ ਕਿਹਾ ਕਾਂਸਾਬਾਦ ਤੋਂ ਜੇਕਰ ਤੁਸੀਂ ਦੇਖੋ ਨਾ, ਉੱਥੇ ਇਲਾਕਾ ਜਿਹੜਾ ਕਾਂਸਾਬਾਦ ਆ, ਉੱਥੇ ਸਤਲੁਜ ਦਾ ਪਾਣੀ ਬਿਲਕੁਲ ਸਾਫ਼ ਹੈ ਤੇ ਭੱਟੀਆਂ ਤੱਕ ਆਉਂਦੇ ਆ ਜਿਹੜਾ ਗਾਂਹ ਜਦੋਂ ਕਿ ਇਹ ਪਾਣੀ ਵਿੱਚ ਆ ਜਾਂਦਾ ਤੇ ਪਾਣੀ ਦਾ ਬਿਲਕੁਲ ਰੰਗ ਬਦਲਣਾ ਜਿਹੜਾ ਉਹ ਸ਼ੁਰੂ ਹੋ ਜਾਂਦਾ। ਸੋ ਇਹ ਇਹ ਇੱਕ ਮੈਂ ਪੁਰਾਣੀ ਰਿਪੋਰਟ ਵੀ ਦੇਖੀ ਆ, ਉਹਦੇ ਵਿੱਚ ਉਦੋਂ ਵੀ ਬੜਾ ਰੌਲਾ ਰੱਪਾ ਪਿਆ ਸੀਗਾ ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਇਹ ਪਾਣੀ ਵੜ ਗਿਆ ਸੀਗਾ। ਸਮਰਾਲਾ ਚੌਂਕ, ਟਰਾਂਸਪੋਰਟ ਨਗਰ ਦੇ ਆਲੇ ਦੁਆਲੇ ਜਿਹੜਾ ਨਾ ਬਹੁਤ ਪਾਣੀ ਭਰ ਗਿਆ ਸੀ, ਕਾਲਾ ਪਾਣੀ ਸੀ ਸਾਰਾ। ਉਹ ਵੀ ਵੀ ਉਹ ਵੀ ਉਦੋਂ ਵੀ ਲੋਕਾਂ ਨੇ ਡਾਈਂਗ ਇੰਡਸਟਰੀ ਦੇ ਉੱਤੇ ਕਾਫੀ ਜ਼ਿਆਦਾ ਜਿਹੜਾ ਉਹਨਾਂ ਨੇ ਹੋ ਹੱਲਾ ਕੀਤਾ ਸੀਗਾ ਵੀ ਭਾਈ ਇਹਨੂੰ ਤੁਸੀਂ ਬੰਦ ਕਾਹਤੇ ਨਹੀਂ ਕਰਦੇ, ਵੀ ਇਹ ਸਾਡੇ ਜਿਹੜਾ ਨਿਆਣੇ ਇਹਦੇ ਚੱਲਦੇ ਆ ਸਾਡੇ ਬਿਮਾਰ ਹੋ ਰਹੇ ਨੇ। ਤੇ ਸੋ ਅਮਿਤੋਜ ਮਾਨ ਉਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਸਾਨੂੰ ਬਿਠਾਉਣਾ ਇਸ ਕਰਕੇ ਚਾਹੁੰਦੇ ਨੇ ਕਿ ਪਹਿਲਾਂ ਵੀ ਬਹੁਤ ਲੋਕ ਇਹਨਾਂ ਨਾਲ ਬੈਠ ਬੈਠ ਕੇ ਡੀਲ ਕਰ ਲੈਂਦੇ, ਵੱਡੇ ਲੋਕ ਆ, ਜਿਵੇਂ ਬਾਈ ਲੱਖੇ ਨੇ ਕਿਹਾ ਕਿ ਦਿੱਲੀ ਤੱਕ ਤਾਰਾਂ ਜੁੜਦੀਆਂ ਇਹਨਾਂ ਬਿਜ਼ਨਸਮੈਨਾਂ ਦੀਆਂ, ਸੋ ਇਹ ਬਿਠਾਲ ਕੇ ਇਸ ਤਰੀਕੇ ਦਾ ਕੋਈ ਕੰਮ ਕਰਨਾ ਚਾਹੁੰਦੇ ਨੇ। ਤੇ ਅੱਛਾ, ਲੱਖੇ ਸਿਧਾਣੇ ਦਾ ਬਾਰ-ਬਾਰ ਉਹ ਜਿਹੜੇ ਨਾਂ ਤਾਂ ਲੈਂਦੇ ਨੇ, ਬਾਈ ਅਮਿਤੋਜ ਉਹਨਾਂ ਨੇ ਵੀ ਕਿਹਾ, ਜੋ ਸਹੀ ਗੱਲ ਵੀ ਆ ਕਿ ਲੱਖੇ ਦੀ ਇੱਕ ਹਿਸਟਰੀ ਆ, ਉਹ ਆਪਾਂ ਸਾਰੇ ਜਾਣਦੇ ਆ। ਸੋ ਉਹਦੇ ਚੱਲਦਿਆਂ ਉਹਨੂੰ ਜਿਹੜਾ ਥੋੜ੍ਹਾ ਜਿਹਾ ਬਲੇਮ ਕਰਨਾ ਈਜ਼ੀ ਹੁੰਦਾ। ਬਹੁਤ ਸਾਰੇ ਲੋਕ ਕਹਿ ਵੀ ਦਿੰਦੇ ਨੇ ਜੀ ਇਹਦਾ ਆਪਣਾ ਇਹ ਇਹ ਜਿਹੜਾ ਐਕਟਿਵਿਜ਼ਮ ਦੇ ਚੱਲਦੇ ਆ, ਇਹਦਾ ਬਹੁਤ ਕੁਛ ਇਹਦਾ ਕੰਮ ਇਸ ਤਰੀਕੇ ਦੇ ਇਲਜ਼ਾਮ ਲਾ ਦਿੰਦੇ ਨੇ। ਸੋ ਉਹ 'ਤੇ ਇਲਜ਼ਾਮ ਲਾਉਣਾ ਕਿਉਂਕਿ ਸੌਖਾ ਹੈ, ਈਜ਼ੀ ਟਾਰਗੇਟ ਹੈ, ਇਸ ਕਰਕੇ ਲੱਖੇ ਨੂੰ ਜ਼ਿਆਦਾ ਟਾਰਗੇਟ ਕੀਤਾ ਜਾਂਦਾ। ਹੁਣ ਮੇਨ ਆਵਾਜ਼ ਤਾਂ ਇਹਦੀ ਅਮਿਤੋਜ ਮਾਨ ਬਣਿਆ ਹੋਇਆ। ਹੁਣ Amitoj Maan one of ਦਾ ਜਿਹੜਾ ਫਾਈਨੈਸਟ ਐਕਟਰ ਵੀ ਤੇ ਫਾਈਨੈਸਟ ਡਾਇਰੈਕਟਰ ਆ ਪੰਜਾਬ ਦੀ ਫਿਲਮ ਇੰਡਸਟਰੀ ਦੇ ਵਿੱਚ। ਜਿੰਨਾ ਮਰਜ਼ੀ ਜਿਹੜਾ ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਇਹ ਗੱਲ ਕਿ ਪੰਜਾਬ ਦੀ ਫਿਲਮ ਇੰਡਸਟਰੀ ਦੇ ਵਿੱਚ ਅਮਿਤੋਜ ਮਾਨ ਦੇ ਤਿੰਨ ਮਿੰਟਾਂ ਦਾ ਰੋਲ ਆ ਜਿਹੜਾ ਗੱਦਾਰ ਫਿਲਮ ਦੇ ਵਿੱਚ, ਜਿਹੜਾ ਕਿ ਉਹਨੇ ਖਾੜਕੂ ਸਿੰਘ ਦਾ ਰੋਲ ਕੀਤਾ। ਉਹ ਤਿੰਨਾਂ ਮਿੰਟਾਂ ਦਾ ਰੋਲ ਇੱਕ ਪਾਸੇ ਆ, ਬਾਕੀ ਪੰਜਾਬ ਦੀ ਅੱਸੀ ਪ੍ਰਤੀਸ਼ਤ ਅਦਾਕਾਰੀ ਜਿਹੜੀ ਆ ਉਹ ਇੱਕ ਪਾਸੇ ਆ। ਸੋ ਉਹ ਜਿੰਨਾ ਮਰਜ਼ੀ ਉੱਤੇ ਵੈਸੇ ਵੀ ਜਿਹੜਾ ਮਾਨ ਮਰਾਣਾ ਵਾਲੇ ਦਾ ਜਿਹੜਾ ਉਹ ਬੇਟੇ ਨੇ, ਉਹਨਾਂ ਦੀ ਭਗਵੰਤ ਮਾਨ ਦੇ ਨਾਲ ਬਿਲਕੁਲ ਬਹਿਣੀ ਉੱਠਣੀ ਆ। ਜੇਕਰ ਇੱਦਾਂ ਦਾ ਕੋਈ ਕੰਮ ਕਰਨਾ ਹੋਵੇ ਨਾ ਤਾਂ ਉਹ ਬਿਲਕੁਲ ਉਹਨੂੰ ਕੋਈ ਪ੍ਰੋਬਲਮ ਨਹੀਂ ਅਮਿਤੋਜ ਬਾਈ ਨੂੰ, ਬਟ ਉਹ ਓਬਵੀਅਸਲੀ ਇਸ ਕਰਕੇ ਉਹਦਾ ਨਾਮ ਹੀ ਨਹੀਂ ਕੋਈ ਲੈਂਦਾ ਕਿ ਕਿਉਂਕਿ ਉਹਦੇ 'ਤੇ ਉਹ ਇਲਜ਼ਾਮ ਲਾਉਣਾ ਈਜ਼ੀ ਨਹੀਂ ਨਾ, ਕਿਉਂਕਿ ਲੋਕਾਂ ਨੂੰ ਪਤਾ ਕਿ ਨਾ ਤਾਂ ਇਹ ਪੈਸੇ ਲਈ ਕਰ ਰਿਹਾ, ਨਾ ਇਹ ਰਾਜਨੀਤੀ ਲਈ ਕਰ ਰਿਹਾ, ਕੱਲ੍ਹ ਨੂੰ ਜਿੱਡੀ ਮਰਜ਼ੀ ਵੱਡੀ ਫਿਲਮ ਬਣਾ ਲਵੇ ਉਹ। ਪਰ ਉਹ ਉਹ ਕਿਉਂਕਿ ਉਹਨੂੰ ਪੰਜਾਬ ਦਾ ਇਸ ਤਰੀਕੇ ਦੇ ਜਿਹੜੇ ਜਿੰਨੇ ਵੀ ਇਹ ਸਾਡੇ ਭਰਾ ਨੇ, ਭੈਣਾਂ ਨੇ, ਇਹਨਾਂ ਨੂੰ ਦਰਦ ਹੈ ਪੰਜਾਬ ਦਾ, ਉਹ ਤਾਂ ਬੋਲਦੇ ਨੇ। ਸੋ ਇਹ ਬਾਈ ਨੇ, ਅਮਿਤੋਜ ਬਾਈ ਨੇ ਵੀ ਇਹ ਗੱਲ ਕਹੀ ਆ, ਕਿਉਂਕਿ ਉਹਨਾਂ ਨੇ ਕਿਹਾ ਕਿ ਬਲੈਕਮੇਲ ਇਹਨਾਂ ਨੂੰ ਕੋਈ ਨਹੀਂ ਕਰਦਾ, ਅਸੀਂ ਤਾਂ ਇਹਨਾਂ ਨੂੰ ਬਾਰ-ਬਾਰ ਮੌਕਾ ਦਿੱਤਾ ਤੇ ਨਾਲੇ ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਸਰਕਾਰ ਦਾ ਹੀ ਕੰਮ ਕਰਨ ਲੱਗੇ, ਸਰਕਾਰ ਇਹਨਾਂ ਨੂੰ ਕਹਿ ਰਹੀ ਹੈ ਕਿ ਤੁਸੀਂ ਇਹਨੂੰ ਪਾਣੀ ਨੂੰ ਬੰਦ ਕਰੋ। ਪਰ ਉਹ ਜਿਹੜੇ ਜਿੰਨੇ ਵੀ ਇਹ kale pani da morcha ਵਾਲੀ ਟੀਮ ਹੈ, ਇਹਨਾਂ ਦਾ ਇਲਜ਼ਾਮ ਇਹ ਹੈ ਕਿ ਜਿਹੜੇ ਹੇਠਲੇ ਅਧਿਕਾਰੀ ਨੇ ਉਹਨਾਂ ਦੇ ਨਾਲ ਇਹ ਗੰਢ ਤੁੱਪ ਕਰ ਲੈਂਦੇ ਨੇ, ਉਹਨਾਂ ਨੂੰ ਕੁਛ ਦੇ ਲੈ ਕਰ ਲੈਂਦੇ ਨੇ, ਇਸ ਕਰਕੇ ਇਹਨਾਂ ਦਾ ਕੰਮ ਚੱਲੀ ਜਾਂਦਾ, ਉੱਪਰ ਵਾਲੇ ਰੌਲਾ ਪਾਈ ਜਾਂਦੇ ਨੇ, ਉਹ ਪਾਈ ਜਾਣ, ਪਰ ਹੇਠਾਂ ਇਹਨਾਂ ਦਾ ਕੰਮ ਇਸੇ ਤਰੀਕੇ ਨਾਲ ਚੱਲੀ ਜਾਂਦਾ ਤੇ ਉਹਨੂੰ ਰੋਕਣ ਦੇ ਲਈ ਅਸੀਂ ਇਹ ਕਰਨ ਜਿਹੜਾ ਜਾ ਰਹੇ ਹਾਂ। ਸੋ ਜੇ ਮੈਂ ਕਿਹਾ ਕਿ ਇਹਨਾਂ ਨੇ ਫਿਰ ਕਿਹਾ ਕਿ ਸੈਂਟਰ ਪ੍ਰਦੂਸ਼ਣ ਬੋਰਡ ਵੀ ਜਿਹੜਾ ਉਹ ਵੀ ਬਾਰ-ਬਾਰ ਕਹਿ ਰਿਹਾ ਕਿ ਬੰਦ ਕੀਤਾ ਜਾਵੇ ਇਹਨੂੰ, ਤੇ ਇਹ ਨੌ ਕਰੋੜ ਲੀਟਰ ਦੱਸਦੇ ਆ ਜਿਹੜਾ ਪਾਣੀ ਆ ਨਾ ਬਹੁਤ ਜ਼ਿਆਦਾ ਗੰਧਲਾ ਜਿਹੜਾ ਇਹ ਪਾਇਆ ਜਾ ਰਿਹਾ ਸਾਡੇ ਸਾਫ਼ ਪਾਣੀਆਂ ਦੇ ਵਿੱਚ। ਸੋ ਇਹਦੇ ਵਿੱਚ ਮੇਨ ਗੱਲ ਜਿਹੜੀ ਮੈਂ ਸ਼ੁਰੂਆਤ ਦੇ ਵਿੱਚ ਕੀਤੀ ਆ ਭਗਵੰਤ ਸਿੰਘ ਮਾਨ ਵਾਲੀ, ਕਿ ਉਹ ਕੀ ਗੱਲ ਹੈ ਨਾ। ਚਲੋ ਪੰਜਾਬ ਦੇ ਨਾਲ ਸੰਬੰਧਿਤ ਜਾਂ ਜਿੰਨਾ ਵੀ ਕੋਈ ਵੀ ਸਟੇਟ ਦਾ ਮੁੱਖ ਮੰਤਰੀ ਹੋਵੇ, ਉਹਦੇ ਉਹਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਉਹਨੇ ਲੁੱਕ ਆਫਟਰ ਕਰਨੀ ਹੁੰਦੀ ਆ। ਸੋ ਡੈਫੀਨਿਟਲੀ ਕਿਸੇ ਨੂੰ ਇਹ ਤਾਂ ਪੋਸੀਬਲ ਹੀ ਨਹੀਂ ਨਾ, ਹਿਊਮਨਲੀ ਜਿਹੜਾ ਪੋਸੀਬਲ ਹੀ ਨਹੀਂ ਕਿ ਤੁਹਾਨੂੰ ਹਰੇਕ ਮਸਲੇ ਦਾ ਤੁਹਾਡੀ ਸਟੇਟ ਦੇ ਦਾ, ਤੁਹਾਡੇ ਈਵਨ ਤੁਹਾਡੇ ਪਿੰਡ ਦੇ ਦਾ, ਤੁਹਾਡੇ ਸ਼ਹਿਰ ਦੇ ਦਾ, ਤੁਹਾਨੂੰ ਚਲੋ ਪਿੰਡ ਦੇ ਦਾ ਤਾਂ ਪਤਾ ਹੁੰਦਾ, ਬਟ ਲਾਈਕ ਵੱਡੇ ਸ਼ਹਿਰ ਦੇ ਦਾ ਵੀ ਮੇਅਰ ਨੂੰ ਹਰੇਕ ਮਸਲੇ ਦਾ ਪਤਾ ਨਹੀਂ ਹੁੰਦਾ। ਤੋ ਓਬਵੀਅਸਲੀ ਤੁਹਾਨੂੰ ਹੌਲੀ ਹੌਲੀ ਪਤਾ ਲੱਗਦਾ। ਪਰ ਕਈ ਮਸਲੇ ਇੱਦਾਂ ਦੇ ਹੁੰਦੇ ਜਿਨ੍ਹਾਂ ਦੇ ਨਾਲ ਤੁਸੀਂ ਸਿੱਧੇ ਜੁੜੇ ਹੋਏ ਹੁੰਦੇ, ਤੁਹਾਨੂੰ ਉਹਦੇ ਬਾਰੇ ਪ੍ਰੋਪਰ ਜਾਣਕਾਰੀ ਹੁੰਦੀ ਵੀ ਆਹ ਇੱਕ ਮਸਲਾ ਆ, ਇਹਦਾ ਮੇਰੀ ਸਟੇਟ ਦੇ ਵਿੱਚ, ਮੇਰੇ ਸ਼ਹਿਰ ਦੇ ਵਿੱਚ ਇਹਦੇ ਕਰਕੇ ਇੱਕ ਬਹੁਤ ਵੱਡੀ ਸਮੱਸਿਆ ਚੱਲ ਰਹੀ ਆ। ਹੁਣ ਇਸ ਜਿਹੜਾ ਕਾਲੇ ਪਾਣੀ ਵਾਲੀ ਪ੍ਰੋਬਲਮ ਆ, ਪੰਜਾਬ ਦਾ ਜਿਹੜਾ ਪਾਣੀ ਗੰਧਲਾ ਹੋ ਰਿਹਾ, ਇਹਦੇ ਬਾਰੇ ਭਗਵੰਤ ਸਿੰਘ ਮਾਨ ਜਦੋਂ ਹਜੇ ਇਹਨਾਂ ਨੇ ਸਿਆਸਤ ਸ਼ੁਰੂ ਸ਼ੁਰੂ ਕੀਤੀ ਸੀ, ਇਹ ਕੈਨੇਡਾ ਦੀ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਜਦੋਂ ਇਹ ਪੀਪਲਸ ਪਾਰਟੀ ਉਹ ਪੰਜਾਬ ਦੇ ਵਿੱਚ ਹੁੰਦੇ ਸੀ ਉਦੋਂ ਇਹ ਕੀ ਕਹਿੰਦੇ ਹੁੰਦੇ ਸੀ, ਆ ਸੁਣੋ ਜ਼ਰਾ।
ਤੇ ਸਾਡੇ ਪਾਣੀ ਜਿਹੜਾ ਦਰਿਆਵਾਂ ਦਾ ਉਹ ਉਹ ਜ਼ਹਿਰ ਬਣ ਗਿਆ। ਕੈਂਸਰ ਦੀਆਂ ਫੈਕਟਰੀਆਂ ਬਣ ਗਈਆਂ ਸਾਡੇ ਦਰਿਆਵਾਂ ਦੇ ਜਿਹੜੇ ਕੱਸੀਆਂ ਦੇ ਨਦੀਆਂ ਦੇ ਪਾਣੀ ਨੇ। ਬਠਿੰਡੇ ਤੋਂ ਟ੍ਰੇਨ ਜਾਂਦੀ ਹੈ ਬੀਕਾਨੇਰ ਨੂੰ, ਦਾ ਨਾਂ ਹੀ ਕੈਂਸਰ ਟ੍ਰੇਨ ਹੈ। ਤਲਵੰਡੀ ਸਾਬੋ ਦਾ ਇਲਾਕਾ ਹੱਬ ਆਫ ਕੈਂਸਰ। ਫਿਰੋਜ਼ਪੁਰ ਦਾ ਇਲਾਕਾ, ਮੈਂ ਬਹੁਤ ਉਸ ਇਲਾਕੇ 'ਚ ਗਿਆ, ਫਾਜ਼ਿਲਕਾ ਦੇ ਇਲਾਕੇ 'ਚ ਹਰ ਘਰ 'ਚ ਵੀਲ ਚੇਅਰ ਹੈ। ਤੁਸੀਂ ਲੱਗਦਾ ਹੀ ਨਹੀਂ ਤੁਸੀਂ ਕਿਸੇ ਪੰਜਾਬ ਦੇ ਪਿੰਡ 'ਚ ਆਏ ਹੋ, ਏਦਾਂ ਲੱਗਦਾ ਜਿਵੇਂ ਤੁਸੀਂ ਕਿਸੇ ਹਸਪੀਟਲ ਦੇ ਐਮਰਜੈਂਸੀ ਵਾਰਡ 'ਚ ਆ ਗਏ। ਉੱਥੇ ਬੱਚਾ ਜਾਂਦਾ ਤਾਂ ਖਿਡੌਣੇ ਦੀ ਚਿੰਤਾ ਨਹੀਂ, ਉੱਥੇ ਵੀਲ ਚੇਅਰ ਲਿਆਉਣੀ ਪੈਂਦੀ ਹੈ। ਮੈਂ ਅੱਖੀਂ ਉਹਨਾਂ ਪਿੰਡਾਂ 'ਚ ਅੱਜ ਵੀ ਜਾਂਦਾ ਰਹਿੰਦਾ, ਦੋਨਾ ਨਾਨਕਾ, ਤੇਜਾ ਰਹੀਲਾ, ਮਹਾਤਮ ਨਗਰ, ਝੰਗੜ ਭੈਣੀ, ਸੱਤ ਸਾਲ ਦੇ ਬੱਚਿਆਂ ਦੇ ਵਾਲ ਚਿੱਟੇ ਨੇ, ਦਸ ਦਸ ਸਾਲ 'ਚ ਕਾਲਾ ਪੀਲੀਆ, ਕੈਂਸਰ, ਚਮੜੀ ਦੀਆਂ ਬਿਮਾਰੀਆਂ ਤੇ ਖਤਮ ਕਰਕੇ ਰੱਖਤਾ ਉੱਥੇ ਪੰਜਾਬ ਦਾ ਰੰਗ ਜਿਹੜਾ ਰੰਗਲੇ ਪੰਜਾਬ ਦਾ। ਤੁਸੀਂ ਜਾ ਕੇ ਦੇਖਿਓ। ਮੈਨੂੰ ਜਾਣ ਤੋਂ ਦੋ ਤਿੰਨ ਦਿਨ ਬਾਅਦ ਪਤਾ ਲੱਗਿਆ ਵਿਧਾਨ ਸਭਾ ਹਲਕਾ ਕਿਹੜਾ ਜੀ, ਜਲਾਲਾਬਾਦ। ਕਿੱਥੋਂ? ਜਿੱਥੋਂ sukhbir badal ਜੀ M L A. Shame on us, shame on ਸਾਡੇ ਸਿਸਟਮ ਤੇ ਕਿ ਉਹਨਾਂ ਨੇ ਕਹਿ ਕੇ ਗਏ ਸੀ ਆਰ ਓ ਲਾਵਾਂਗੇ ਜੀ ਸਾਰੇ ਪਿੰਡਾਂ ਪਿੰਡਾਂ 'ਚ, ਤੇ ਆਰ ਓ ਕੀ, ਉਹ ਲੋਕ ਕਹਿੰਦੇ ਯਾਰ ਸਾਨੂੰ ਆਪ ਹੀ ਮਿਲ ਜੇ, ਆ ਕੇ ਛੱਡੋ ਪਰੇ ਆਰ ਓ ਨੂੰ। ਨਾਲ ਹੀ ਉਹਦੇ ਕੰਡਿਆਲੀ ਤਾਰ ਹੈ ਬਾਰਡਰ ਦੀ। ਇੱਕ ਬਜ਼ੁਰਗ ਕਹਿੰਦਾ ਯਾਰ ਅਸੀਂ ਲਿਖ ਕੇ ਦੇਣ ਨੂੰ ਤਿਆਰ ਆ ਪੱਚੀ ਪਿੰਡ, ਸਾਨੂੰ ਪਾਕਿਸਤਾਨ ਨਹੀਂ ਦੇ ਦਿਓ ਯਾਰ। ਸਾਨੂੰ ਇਹ ਨਹੀਂ ਪਤਾ ਲੱਗਦਾ ਸਾਡਾ ਦੁਸ਼ਮਣ ਮੁਲਕ ਕਿਹੜੇ ਪਾਸੇ ਹੈ, ਸਾਡੇ ਸੱਜੇ ਪਾਸੇ ਜਾਂ ਖੱਬੇ ਪਾਸੇ, ਅਸੀਂ ਦੋਨਾਂ।
ਅੱਛਾ, ਇਹ ਹੁਣ ਤੁਸੀਂ ਸੁਣ ਲਿਆ ਜੀ ਸਾਰੀਆਂ ਗੱਲਾਂ ਕਿ ਭਗਵੰਤ ਸਿੰਘ ਮਾਨ ਉਦੋਂ ਉਦੋਂ ਇਹਨਾਂ ਨੂੰ ਪਿੰਡਾਂ ਦੇ ਨਾਮ ਵੀ ਪਤਾ ਸੀ। ਹੁਣ ਮਾਨ ਸਾਹਿਬ, ਉਹ ਜਿਹੜੇ ਲੋਕ ਤੁਹਾਨੂੰ ਉਦੋਂ ਕਹਿੰਦੇ ਸੀ ਕਿ ਸਾਨੂੰ ਪਾਕਿਸਤਾਨ ਭੇਜ ਦਿਓ, ਉਹਨਾਂ ਦੇ ਬਾਰੇ ਆਪਾਂ ਕੀ ਕਰਨਾ? ਤੇ ਉਹ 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 ਜਲਾਲਾਬਾਦ ਵਾਲੇ ਸੁਖਬੀਰ ਸਿੰਘ ਬਾਦਲ ਨੂੰ ਤਾਂ ਪਤਾ ਨਹੀਂ ਸੀ ਕਿ ਸਾਡੇ ਇਲਾਕੇ ਦੇ ਵਿੱਚ ਕੀ ਹੋ ਰਿਹਾ, ਤੇ ਹੁਣ ਜਿਹੜਾ ਧੂਰੀ ਵਾਲੇ ਭਗਵੰਤ ਸਿੰਘ ਮਾਨ ਨੂੰ ਕਿੱਦਾਂ ਕੁਝ ਪਤਾ ਕਿ ਨਹੀਂ ਪਤਾ? ਸੋ ਇਹ ਇਹ ਇਸੇ ਕਰਕੇ ਨਾ ਐਕਚੁਅਲੀ ਇਦਾਂ ਦੇ ਲੀਡਰਾਂ ਕਰਕੇ ਮੁੜ ਕੇ ਮੈਨੂੰ ਪਤਾ ਉਦੋਂ ਜਦੋਂ ਪੀਪਲਸ ਪਾਰਟੀ ਇਹਨਾਂ ਦੀ ਬਣੀ ਆ ਨਾ, ਸਾਡੇ ਵਰਗੇ ਨਵੇਂ ਨਵੇਂ ਤਾਜ਼ਾ ਤਾਜ਼ਾ ਸਾਨੂੰ ਸੀਗਾ ਵੀ ਬੜਾ ਪੰਜਾਬ ਦੇ ਵਿੱਚ ਕੋਈ ਚੇਂਜ ਆ ਜਾਣਾ ਤੇ ਪਤਾ ਨਹੀਂ ਕੀ ਹੋ ਜਾਣਾ। ਤੇ ਉਦੋਂ ਸਾਡੇ ਜਿਹੜੇ ਵੱਡੇ ਭਰਾ ਹੁੰਦੇ ਸੀ ਉਹ ਹੱਸਦੇ ਹੁੰਦੇ ਸੀ, ਉਹ ਤੁਹਾਡੇ ਵਰਗੇ ਕੋ- ਕੋ- ਜਿਹੜਾ ਕਾਲਜਾਂ ਕਾਲਜਾਂ ਵਾਲਿਆਂ ਨੂੰ ਜਾਂ ਜਿਹੜੇ ਯੰਗ ਬਲੱਡ ਹੁੰਦਾ ਉਹਨਾਂ ਨੂੰ ਬੜਾ ਚਾਅ ਹੁੰਦਾ ਇਨਕਲਾਬਾਂ ਦਾ, ਦੇਖ ਲਓ ਇੱਥੇ ਤੁਹਾਡਾ ਇਨਕਲਾਬ ਤੁਰਿਆ ਫਿਰਨਾ। ਤੇ ਬਹੁਤ ਸਾਰੇ ਲੋਕ ਵਿਚਾਰੇ, ਬਹੁਤ ਲੋਕ ਜੀ, ਚਲੋ ਇੱਧਰ ਆਮ ਆਦਮੀ ਪਾਰਟੀ ਪੰਜਾਬ ਦੇ ਨਾਲ ਤਾਂ ਬਾਹਰੋਂ ਚਲੋ ਜੁੜੇ ਹੀ ਜੁੜੇ ਲੋਕੀ ਜਹਾਜ਼ ਲੈ ਕੇ ਵੀ ਗਏ। ਅੰਨਾ ਹਜ਼ਾਰੇ ਦੇ ਅੰਦੋਲਨ ਦੇ ਵਿੱਚ ਵੀ ਬਹੁਤ ਲੋਕੀ ਆਪਣੀਆਂ ਜੋਬਾਂ ਛੱਡ ਕੇ ਗਏ ਸੀ ਵੀ ਅਸੀਂ ਮੁਲਕ ਨੂੰ ਬਦਲ ਦੇਣਾ। ਉਹ ਵਿਚਾਰੇ ਅੰਨਾ ਹਜ਼ਾਰੇ ਵੀ ਨਹੀਂ ਮੁੜ ਕੇ ਲੱਭੇ। ਉਹਦੇ ਵਿੱਚੋਂ ਇੱਕ ਆਮ ਆਦਮੀ ਪਾਰਟੀ ਨਿਕਲੀ, ਆਮ ਆਦਮੀ ਪਾਰਟੀ ਦੇ ਵਿੱਚੋਂ ਇੱਕ ਅਰਵਿੰਦ ਕੇਜਰੀਵਾਲ ਨਿਕਲਿਆ, ਜਿਹਨੇ ਉਹ ਬਾਕੀ ਹਜ਼ਾਰਾਂ ਲੱਖਾਂ ਨੌਜਵਾਨ ਜਿਹੜੇ ਨੌਕਰੀਆਂ ਨੌਕਰੀਆਂ ਛੱਡ ਕੇ ਗਏ ਸੀ ਉਹਨਾਂ ਤੋਂ ਤਾਂ ਲੱਭਣਾ ਹੀ ਕੀ ਸੀ, ਜਿਹੜੇ ਵਿਚਾਰੇ ਸਾਡੇ ਵਰਗੇ ਪਾਣੀ ਪੂਣੀ ਵਰਤਾਉਣ ਵਾਲੇ ਸੀ, ਜਿਹੜੇ ਡਾਕਟਰ ਕੁਮਾਰ ਵਿਸ਼ਵਾਸ, ਯੋਗੇਂਦਰ ਯਾਦਵ, ਜਿਹੜੇ ਸਟੇਜ ਤੇ ਬਹਿਣ ਵਾਲੇ ਪ੍ਰਸ਼ਾਂਤ ਭੂਸ਼ਣ, ਜਿਨ੍ਹਾਂ ਨੇ ਆਪਣੇ ਹੱਥੀਂ ਸਿੰਜਿਆ ਇਹ ਅੰਦੋਲਨ, ਆਪਣੇ ਹੱਥੀਂ ਸਿੰਜੀ ਇਹ ਪਾਰਟੀ, ਕੇਜਰੀਵਾਲ ਸਾਹਿਬ ਕਹਿੰਦੇ ਤੁਸੀਂ ਵੀ ਲਾਂਭੇ ਹੋਵੋ, ਵੀ ਉਹਨਾਂ ਨੂੰ ਉਹ ਵੀ ਨਹੀਂ ਲੱਭੇ ਮੁੜ ਕੇ। ਸੋ ਇਹ ਇਹ ਇੱਦਾਂ ਜਦੋਂ ਨਾ ਲੀਡਰ ਕਰਦੇ ਆ ਤੇ ਮੁੜ ਕੇ ਨਾਲ ਦਿਆਂ ਨੂੰ ਵੀ ਲਾਂਭੇ ਕਰ ਦਿੰਦੇ ਆ, ਜਿਹੜੇ ਅੰਦੋਲਨ ਵਾਲੇ ਹੁੰਦੇ, ਮੁੱਦੇ ਹੁੰਦੇ, ਮਸਲੇ ਹੁੰਦੇ, ਉਹਨਾਂ ਤੇ ਵੀ ਮੁੜ ਕੇ ਗੱਲ ਨਹੀਂ ਕਰਦੇ। ਫਿਰ ਲੋਕਾਂ ਦਾ ਵਿਸ਼ਵਾਸ ਜਿਹੜੇ ਆ, ਤਾਂ ਹੀ ਜਿਹੜੇ ਸਾਡੇ ਕਰਕੇ ਅੱਧ ਖੜ ਜਾਏ ਆ ਨਾ, ਉਹਨਾਂ ਨੂੰ ਫਿਰ ਵਿਸ਼ਵਾਸ ਵਿਸ਼ਵੂਸ ਉੱਡ ਜਾਂਦਾ। ਇਹ ਜਿਹੜੇ ਆ ਇਨਕਲਾਬਾਂ ਇਨਕਲੂਬਾਂ ਤੋਂ। ਤਾਂ ਹੀ ਜਿਹੜੇ ਨੌਜਵਾਨ ਹੁੰਦੇ ਉਹਨਾਂ ਨੂੰ ਜ਼ਿਆਦਾ ਹੁੰਦਾ, ਕਿਉਂਕਿ ਉਹਨਾਂ ਨੇ ਹਜੇ ਕੁਝ ਦੇਖਿਆ ਨਹੀਂ ਹੁੰਦਾ। ਇਹ ਇੱਦਾਂ ਦੇ ਲੀਡਰਾਂ ਕਰਕੇ ਮੁੜ ਕੇ ਲੋਕਾਂ ਦਾ ਵਿਸ਼ਵਾਸ ਚੱਕਿਆ ਜਾਂਦਾ। ਸੋ ਇਸੇ ਕਰਕੇ ਉੱਥੇ ਬਾਈ ਨੂੰ ਪੁੱਛਿਆ ਵੀ ਗਿਆ ਇਹਨਾਂ ਨੂੰ, ਆਪਣੇ ਲੱਖੇ ਸਿਧਾਣੇ ਨੂੰ, amitoj maan ਉਹਨਾਂ ਨੂੰ ਇੱਕ ਜਗ੍ਹਾ ਤੇ ਵੀ ਤੁਸੀਂ ਰੌਲਾ ਪਾਈ ਜਾਂਦੇ ਹੋ, ਤੁਸੀਂ ਕਹਿੰਦੇ ਲੁਧਿਆਣੇ ਵਾਲੇ ਜਾਂ ਬਾਕੀ ਹੋਰ ਤਾਂ ਕੋਈ ਸਾਨੂੰ ਦੀਦਾ ਨਹੀਂ, ਵੀ ਜੇ ਬਾਕੀ ਲੋਕਾਂ ਦੇ ਤੁਸੀਂ ਕਹਿੰਦੇ ਮੰਦਬੁੱਧੀ ਬੱਚੇ ਪੈਦਾ ਹੋ ਰਹੇ ਨੇ, ਲੋਕਾਂ ਨੂੰ ਆ ਖੁਦ ਜਿਹੜੇ ਮੁੱਖ ਮੰਤਰੀ ਸਾਹਿਬ ਦੱਸ ਰਹੇ ਨੇ ਕਿ ਲੋਕਾਂ ਨੂੰ ਕਿੰਨੀਆਂ ਪ੍ਰੋਬਲਮਾਂ ਨੇ, ਜਿਹੜਾ ਜੰਮਦੇ ਬੱਚੇ ਨੂੰ ਖਿਡੌਣੇ ਤੋਂ ਪਹਿਲਾਂ ਵੀਲ ਚੇਅਰ ਦੀ ਫਿਕਰ ਹੁੰਦੀ ਹੈ, ਵੀ ਬਾਕੀ ਲੋਕ ਕਿਉਂ ਨਹੀਂ ਬੋਲਦੇ? ਸੋ ਉਹ ਉਹਨਾਂ ਦੀ ਗੱਲ ਵੀ ਸਹੀ ਆ ਕਿ ਲੋਕਾਂ ਨੇ ਕਿਤੇ ਪਹਿਲੀ ਵਾਰ ਥੋੜ੍ਹਾ ਦੇਖਿਆ, ਕਿੰਨੇ ਲੋਕ ਆਉਂਦੇ ਨੇ ਜਦੋਂ ਇੱਦਾਂ ਦੀਆਂ ਗੱਲਾਂ ਹੁੰਦੀਆਂ, ਆ ਕੇ ਜਿਹੜਾ ਬਹੁਤ ਵੱਡੇ ਵੱਡੇ ਦਾਅਵੇ ਵਾਅਦੇ ਕਰਕੇ ਚਲੇ ਜਾਂਦੇ ਆ। ਲੋਕਾਂ ਦੀ ਜ਼ਿੰਦਗੀ ਵਿਚਾਰਿਆਂ ਦੀ ਉੱਥੇ ਰਹਿੰਦੀ, ਉਹ ਕੋਈ ਮੁੱਖ ਮੰਤਰੀ ਬਣ ਗਿਆ, ਕੋਈ ਸਪੀਕਰ ਬਣ ਗਿਆ, ਅਤੇ ਉਹ ਉਹੀ ਜਿੱਦਾਂ ਨਾਈਨਟੀਨ ਏਟੀ ਫੋਰ ਦੇ ਟਾਈਮ 'ਚ ਵੀ ਵੱਡੇ ਵੱਡੇ ਲੋਕਾਂ ਨੇ ਆਪਣੇ ਚੈਨਲ ਖੜ੍ਹੇ ਕਰ ਲਏ। ਉਹ ਸਾਡੀਆਂ ਜਿਹੜੀਆਂ ਮਾਤਾਵਾਂ ਆ ਵਿਚਾਰੀਆਂ ਉੱਥੇ ਵਿਡੋ ਕਲੋਨੀ ਦੇ ਵਿੱਚ ਬੈਠੀਆਂ, ਹਰ ਚੁਰਾਸੀ ਦੇ ਸਾਲ 'ਤੇ ਜਾ ਕੇ ਨਵੰਬਰ ਦੇ ਉੱਥੇ ਕੋਈ ਪਹੁੰਚ ਜਾਂਦਾ, ਉਹਨਾਂ ਦੀ ਉਹ ਉਸੇ ਤਰੀਕੇ ਦੀ ਹਾਲਤ ਆ, ਇਸੇ ਤਰੀਕੇ ਨਾਲ ਲੀਡਰ ਕਰਦੇ ਆ। ਸੋ ਓਬਵੀਅਸਲੀ ਲੋਕਾਂ ਦਾ ਵੀ ਵਿਸ਼ਵਾਸ ਚੱਕਿਆ ਜਾਂਦਾ, ਪਰ ਇਹ ਬਹੁਤ ਬਹੁਤ ਜਿਹੜਾ ਇੰਪੋਰਟੈਂਟ ਇਸ਼ੂ ਆ ਪੰਜਾਬ ਦੇ ਲਈ। ਬਾਕੀ ਜਿਹੜੀਆਂ ਚੀਜ਼ਾਂ ਤਾਂ ਹੋਣਗੀਆਂ ਉਹ ਓਬਵੀਅਸਲੀ ਵੀ ਪਾਣੀ ਦਾ ਬਦਲ ਕੀ ਹੋ ਸਕਦਾ ਨਾ। ਉਹ ਮੈਨੂੰ ਹਸਨ ਨਸਾਰ ਸਾਹਿਬ ਦੀ ਗੱਲ ਚੇਤੇ ਆਉਂਦੀ ਹੁੰਦੀ ਆ, ਉਹ ਇੰਡੀਆ ਤੇ ਪਾਕਿਸਤਾਨ ਦੇ ਸਿਆਸਤ, ਉਹ ਕਹਿੰਦੇ ਤਾਂ ਪਾਕਿਸਤਾਨ ਦੇ ਸਿਆਸਤਦਾਨਾਂ ਲਈ ਹੁੰਦੇ ਆ, ਪਰ ਮੈਂ ਵਿੱਚ ਇੰਡੀਆ ਵੀ ਜੋੜ ਲੈਂਦਾ, ਕਿ ਉਹ ਕਹਿੰਦੇ ਹੁੰਦੇ ਕਿ ਯਾਰ ਇਹਨਾਂ ਲੋਕਾਂ ਨੇ ਨਾ ਸਾਨੂੰ ਹੋਰ ਕੀ ਦੇਣਾ ਸੀ ਵੀ ਅਸੀਂ ਇਹਨਾਂ ਤੋਂ ਐਕਸਪੈਕਟ ਕਰੀਏ ਕਿ ਬੈਸਟ ਵਰਗੀਆਂ ਸਾਨੂੰ ਵਧੀਆ ਸੜਕਾਂ ਜਾਂ ਹੋਰ ਵਧੀਆ ਫ੍ਰੀ ਜਿਹੜਾ ਹੋਸਪਿਟਲ, ਸੋਹਣੇ ਡਾਕਟਰੀ ਸੇਵਾ, ਬੱਚਿਆਂ ਦੇ ਲਈ ਸੋਹਣੀ ਸਿੱਖਿਆ ਫ੍ਰੀ ਹੋਵੇ, ਵੀ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਹਰੇਕ ਸ਼ਹਿਰੀ ਨੂੰ ਜਿਹੜੀਆਂ ਚਾਹੀਦੀਆਂ ਹੁੰਦੀਆਂ, ਵੀ ਉਹ ਤਾਂ ਚਲੋ ਇਹਨਾਂ ਨੇ ਸਾਨੂੰ ਕੀ ਦੇਣੀਆਂ ਸੀ। ਇਹ ਤਾਂ ਜਿੱਥੇ ਕੋਈ ਪੈਸਾ ਨਹੀਂ ਲੱਗਦਾ ਨਾ, ਸਾਫ਼ ਹਵਾ ਅਤੇ ਸਾਫ਼ ਪਾਣੀ ਜਿਹੜੀ ਕਿ ਕੁਦਰਤ ਨੇ ਸਾਨੂੰ ਦਿੱਤੀ ਆ, ਇਹ ਇਸ ਚੀਜ਼ 'ਤੇ ਤਾਂ ਸਭ ਦਾ ਹੱਕ ਆ ਨਾ। ਕੋਈ ਵੀ ਬੱਚਾ ਜੰਮਦਾ ਇਸ ਦੁਨੀਆ 'ਤੇ ਸਾਫ਼ ਪਾਣੀ ਅਤੇ ਸਾਫ਼ ਹਵਾ ਦਾ ਜਿਹੜਾ ਹੱਕ ਲੈ ਕੇ ਜੰਮਦਾ, ਅਤੇ ਸਾਡੇ ਸਿਆਸਤਦਾਨਾਂ ਨੇ ਸਾਡੇ ਤੋਂ ਉਹ ਵੀ ਖੋਹ ਲਈ, ਜੇ ਉਹ ਵੀ ਸਾਡੇ ਇਹਨਾਂ ਨੇ ਪੱਲੇ ਨਹੀਂ ਰਹਿਣ ਦਿੱਤੀ। ਅਤੇ ਹੁਣ ਇਹਦੇ ਵਿੱਚ ਸਾਰੇ ਮੁੜ ਕੇ ਆ ਜਾਂਦੇ ਵੀ ਚਲੋ ਜੀ ਬਿਜ਼ਨਸ ਵਾਲੇ ਆ, ਇਕੱਲੇ ਸਿਆਸਤਦਾਨ ਵੀ ਕੀ ਕਰਨ, ਪਰ ਇਹ ਜਿਹੜੇ ਲੀਡਰ ਹੁੰਦੇ ਆ ਜਾਂ ਜਿੰਨੇ ਵੀ ਆਗੂ ਹੁੰਦੇ, ਜਿਹੜੀ ਸਰਕਾਰ ਹੁੰਦੀ, ਇਹਨੇ ਪਾਲਿਸੀਆਂ ਬਣਾਉਣੀਆਂ ਹੁੰਦੀਆਂ। ਅਤੇ ਇੱਥੇ ਤਾਂ ਸਿੱਧੀ ਸਿੱਧੀ ਸਟੇਟ ਦੀ ਰਿਟ ਚੈਲੰਜ ਹੋ ਰਹੀ ਆ ਜੀ। ਜਦ ਤੁਹਾਡਾ ਆਪਣਾ ਪ੍ਰਦੂਸ਼ਣ ਬੋਰਡ ਕਹਿ ਰਿਹਾ ਕਿ ਇਹ ਬੰਦ ਹੋਣੇ ਚਾਹੀਦੇ ਆ, ਤੇ ਜੇਕਰ ਇਹ ਨਹੀਂ ਬੰਦ ਹੋ ਰਿਹਾ, that means ਕਿ ਤੁਹਾਡੇ ਸਟੇਟ ਦੀ ਰਿਟ ਚੈਲੰਜ ਹੋ ਰਹੀ ਆ। ਤਾਂ ਇੱਦਾਂ ਕੱਲ੍ਹ ਨੂੰ ਕਾਨੂੰਨ ਨੂੰ ਕੱਲ੍ਹ ਨੂੰ ਕੋਈ ਵੀ ਡਿਫਾਈ ਕਰ ਸਕਦਾ ਕਿ ਜੇਕਰ ਤੁਸੀਂ ਪਾ ਕੇ ਅਰਜ਼ੀਆਂ ਉਰਜ਼ੀਆਂ ਆਪਣਾ ਥੋੜ੍ਹਾ ਚਿਰ ਇੱਦਾਂ ਟਾਈਮ ਟਪਾਈ ਜਾਓਗੇ ਜਾਂ ਅਤੇ ਇਹਨੂੰ ਕਿਸੇ ਵੀ ਤਰੀਕੇ ਨਾਲ ਤੁਸੀਂ ਇੱਦਾਂ ਤਾਂ ਲੰਘਾ ਸਕਦੇ ਹੋ। ਅਤੇ ਡੈਫੀਨੇਟਲੀ ਜ਼ਰੂਰੀ ਤਾਂ ਇਹੀ ਆ ਕਿ punjab sarkar ਜਿਹੜੀ ਆ ਅਤੇ ਉਹ ਇਹਦੇ 'ਤੇ ਕੰਨ ਧਰੇ ਅਤੇ ਇਹ ਜਿਹੜਾ ਮਸਲਾ ਇਹ ਹੱਲ ਹੋਣ ਵੱਲ ਵਧੇ, ਅਦਰਵਾਈਜ਼ ਜਿਹੜਾ ਇਸ ਤਰੀਕੇ ਨਾਲ ਕਹਾਣੀ ਨਹੀਂ ਚੱਲ ਸਕਦੀ। ਸੋ ਤਿੰਨ ਦਸੰਬਰ ਨੂੰ ਬੜਾ ਇੰਪੋਰਟੈਂਟ ਆ, ਦੁਆਗੋ ਤਾਂ ਇਹੀ ਆ। ਹੁਣ amitoj maan ਨੇ ਵੀ ਇਹੀ ਗੱਲ ਕਹੀ ਆ ਕਿ ਇਸ ਤਰੀਕੇ ਦਾ ਪਹਿਲਾਂ ਜਿਹੜੇ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਨੇ ਇਹ ਇੱਦਾਂ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਆ ਵੀ ਥੋੜ੍ਹਾ ਇੱਧਰੋਂ ਵੀ ਬਿਆਨਬਾਜ਼ੀ ਹੋਵੇ, ਉੱਧਰੋਂ ਵੀ ਬਿਆਨਬਾਜ਼ੀ ਹੋਵੇ, ਤਾਂ ਕਿ ਸੋਸ਼ਲ ਮੀਡੀਆ ਦੇ ਮਾਹੌਲ ਜਿਹਾ ਬਣ ਜਾਵੇ, ਤਾਂ ਪਹਿਲਾਂ ਲਾਅ ਐਂਡ ਆਰਡਰ ਦਾ ਮਸਲਾ ਬਣਾ ਕੇ ਪੁਲਿਸ ਵਾਲੇ ਗ੍ਰਿਫਤਾਰ ਕਰ ਲੈਣ ਇਹਨਾਂ ਨੂੰ ਵੀ, ਹੋ ਸਕਦਾ ਇੱਕ ਦੋ ਗ੍ਰਿਫਤਾਰੀਆਂ ਇੱਧਰੋਂ ਵੀ ਹੋ ਜਾਣ ਤੇ ਬਾਅਦ ਵਿੱਚ ਇਹਨੂੰ ਨਿਬੇੜ ਦਿੱਤਾ ਜਾਵੇ ਵੀ ਇੱਦਾਂ ਅਸੀਂ ਮਸਲਾ ਨਿਬੇੜਨ ਨਹੀਂ ਦੇਣਾ। ਅਸੀਂ ਤਿੰਨ ਦਸੰਬਰ ਨੂੰ ਉਹਨਾਂ ਨੇ ਕਿਹਾ ਕਿ ਇੱਥੇ ਬੰਨ੍ਹ ਲਾ ਕੇ ਇਹਨੂੰ ਬੰਦ ਕਰਾਂਗੇ, ਗੰਦਾ ਪਾਣੀ ਜਿਹੜਾ ਸਤਲੁਜ ਦੇ ਵਿੱਚ ਜਾਂਦਾ ਜਾਂ ਜਿਹੜਾ ਬੁੱਢੇ ਨਾਲੇ ਦੇ ਵਿੱਚ ਜਾਂਦਾ। ਸੋ ਉਸ ਤੋਂ ਬਾਅਦ ਦੇਖਦੇ ਹਾਂ ਸਥਿਤੀਆਂ ਕਿੱਧਰ ਨੂੰ ਜਾਂਦੀਆਂ, ਪਰ ਘੱਟੋ ਘੱਟ ਆਹ ਤੁਸੀਂ ਜਿਹੜੀ ਆਪਣੀ ਗੱਲਬਾਤ ਆ ਮਾਨ ਸਾਹਿਬ ਤੱਕ, ਆਮ ਆਦਮੀ ਪਾਰਟੀ ਤੱਕ ਜ਼ਰੂਰ ਪਹੁੰਚਾ ਦਿਓ, ਜੇ ਉਹਨਾਂ ਨੂੰ ਆਪਣੀ ਪੁਰਾਣੀ ਵੀਡੀਓ ਦੇਖ ਕੇ ਸ਼ਾਇਦ ਕੁਛ ਚੇਤਾ ਆ ਜਾਵੇ ਕਿ ਆਹ ਮਸਲਿਆਂ ਨੂੰ ਜਿਹੜਾ ਬੁਨਿਆਦ ਬਣਾ ਕੇ ਲੋਕਾਂ ਨੇ ਮੈਨੂੰ ਸੱਤਾ ਦੇ ਵਿੱਚ ਲੈ ਕੇ ਆਂਦਾ। ਲੋਕਾਂ ਨੂੰ ਤਾਂ ਮਾਨ ਸਾਹਿਬ ਲੱਗਾ ਸੀਗਾ ਕਿ ਜਿਹੜਾ ਉਹ ਪੈਰਿਸ ਦੀ ਮੇਅਰ ਆ ਨਾ ਆਪਣੇ ਇਹ ਐਨੀ ਹਿਡਾਲਗੋ, ਵੀ ਸ਼ਾਇਦ ਉਹਨਾਂ ਵਾਂਗੂ ਤੁਸੀਂ ਵੀ ਕੋਈ ਇੱਦਾਂ ਦਾ ਕੰਮ ਕਰੋਗੇ ਨਾ, ਜਿੱਦਾਂ ਐਨੀ ਹਿਡਾਲਗੋ ਨੇ ਕੀ ਕੀਤਾ, ਉਹ ਜਿਹੜੀ ਸੇਨ ਨਦੀ ਸੀਗੀ ਜਿੱਥੇ ਉਹਨਾਂ ਪੈਰਿਸ ਓਲੰਪਿਕ ਹੋਈ ਆ, ਉੱਥੇ ਉਹਨੇ ਆਪ ਜਿਹੜਾ ਸਵਿਮਿੰਗ ਕੀਤੀ ਸੀ ਲੋਕਾਂ ਨੂੰ ਇਹ ਦੱਸਣ ਦੇ ਲਈ ਕਿ ਜਿਹੜੀ ਸਭ ਤੋਂ ਗੰਦੀ ਨਦੀ ਤੁਸੀਂ ਪੈਰਿਸ ਦੀ ਕਹਿੰਦੇ ਸੀ, ਮੈਂ ਸਾਫ਼ ਕਰ ਦਿੱਤੀ ਆ, ਐਜ਼ ਅ ਮੇਅਰ ਮੇਰੀ ਜ਼ਿੰਮੇਵਾਰੀ ਸੀ, ਮੈਂ ਸਾਫ਼ ਕਰਤੀ ਤੇ ਮੈਂ ਤੁਹਾਨੂੰ ਤੈਰ ਕੇ ਵੀ ਦਿਖਾ ਰਹੀ ਹਾਂ ਵਿੱਚ। ਤੇ ਇਹ ਜਿਹੜਾ ਸਾਨੂੰ ਉਮੀਦ ਤਾਂ ਇਹ ਸੀ ਕਿ ਸਾਡੇ ਵੀ ਜਿਹੜਾ ਮਾਨ ਸਾਹਿਬ ਐਨੀ ਹਿਡੈਲਗੋ ਵਾਂਗੂ ਬਣਨਗੇ, ਪਰ ਚਲੋ ਉੱਦਾਂ ਦੀ ਸਥਿਤੀ ਤਾਂ ਨਹੀਂ ਆਈ, ਪਰ ਉਮੀਦ ਇਹੀ ਆ ਕਿ ਜਿਹੜਾ ਸਥਿਤੀਆਂ ਬਿਹਤਰ ਹੋਣਗੀਆਂ ਤੇ ਇਹਨਾਂ ਤੇ ਇਹ ਕੰਨ ਧਰਨਗੇ, ਘੱਟੋ ਘੱਟ ਇਹਨਾਂ ਨੂੰ ਆਪਣੀ ਵੀਡੀਓ ਵੇਖ ਕੇ ਇਹ ਕੁਝ ਯਾਦ ਆ ਜਾਊਗਾ ਕਿ ਕਿਹੜੇ ਕੰਮਾਂ ਲਈ ਇਹਨਾਂ ਨੂੰ ਇਹ ਹਰਾ ਪੈਨ ਮਿਲਿਆ ਸੀ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਨਾਲ ਜੁੜੇ ਰਹਿਣ ਲਈ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।